ਪਲਾਟ ਖਰੀਦਣ ਤੇ ਵੇਚਣ ਵਾਲਿਆਂ ਦੇ ਲਈ ਇਹ ਵੱਡੀ ਖਬਰ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇਹ ਵੱਡਾ ਐਲਾਨ ਕੀਤਾ ਸੀ ਕਿ ਐਨਓਸੀ ਤੋਂ ਬਿਨਾਂ ਪੰਜ ਸੌ ਗਜ਼ ਤੱਕ ਦੇ ਜੋ ਪਲਾਟ ਵੇਚੇ ਜਾਣਗੇ ਜਾਂ ਖਰੀਦੇ ਜਾਣਗੇ, ਉਹਨਾਂ ਦੇ ਉੱਤੇ ਐਨਓਸੀ ਨਹੀਂ ਲੱਗੇਗੀ, ਤਾਂ ਨੋ ਆਬਜੈਕਸ਼ਨ ਸਰਟੀਫਿਕੇਟ ਦੀ ਜ਼ਰੂਰਤ ਨਹੀਂ। ਪਰ ਉਸ ਸਕੀਮ ਨੂੰ ਹੁਣ ਮਹਿਜ਼ ਦੋ ਦਿਨ ਬਚੇ ਨੇ, ਜਿਸ ਦੇ ਚੱਲਦਿਆਂ ਹੁਣ ਜੋ ਪਲਾਟ ਜਿਨ੍ਹਾਂ ਦੇ ਵੱਲੋਂ ਵੇਚੇ ਜਾ ਰਹੇ ਨੇ, ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਚੁੱਕੀ ਹੈ। ਤੇ ਡੇਰਾਬੱਸੀ ਹਲਕੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਰਜਿਸਟਰੀਆਂ ਕਰਵਾਉਣ ਨੂੰ ਲੈ ਕੇ ਵੱਡੀਆਂ ਵੱਡੀਆਂ ਲਾਈਨਾਂ ਦੇਖਣ ਨੂੰ ਮਿਲ ਰਹੀਆਂ, ਲੋਕਾਂ ਦਾ ਹਜੂਮ ਦੇਖਣ ਨੂੰ ਮਿਲ ਰਿਹਾ, ਕਿਉਂਕਿ ਮਹਿਜ਼ ਇਸ ਸਕੀਮ ਨੂੰ ਸਿਰਫ ਦੋ ਦਿਨ ਬਚੇ ਨੇ। ਅਠਾਈ ਤਰੀਕ ਪੰਜਾਬ ਸਰਕਾਰ ਦੇ ਵੱਲੋਂ ਆਖਰੀ ਮਿਤੀ ਨਿਸ਼ਚਿਤ ਕੀਤੀ ਸੀ, ਤਾਂ ਅਠਾਈ ਤਰੀਕ ਤੋਂ ਬਾਅਦ ਐਨਓਸੀ ਵਾਲੀ ਸਕੀਮ ਜਿਹੜੀ ਆ ਉਹ ਖਤਮ ਹੋ ਜਾਵੇਗੀ। ਤਾਂ ਪੰਜਾਬ ਸਰਕਾਰ ਦੇ ਵੱਲੋਂ ਪੰਜ ਸੌ ਵਰਗ ਗਜ਼ ਤੱਕ ਦੇ ਪਲਾਟਾਂ ਤੇ ਬਿਨਾਂ ਐਨਓਸੀ ਰਜਿਸਟਰੀ ਸਕੀਮ ਦੇ ਤਹਿਤ ਨਜਾਇਜ਼ ਕਲੋਨੀਆਂ 'ਚ ਪਲਾਟਾਂ ਦੀਆਂ ਰਜਿਸਟਰੀਆਂ ਕਰਵਾਉਣ ਲਈ ਆਖਰੀ ਮਿਤੀ ਅਠਾਈ ਫਰਵਰੀ ਰੱਖੀ ਗਈ ਹੈ। ਨਿਰਧਾਰਤ ਤਾਰੀਖ ਦੇ ਨੂੰ ਤਿੰਨ ਦੋ ਦਿਨ ਰਹਿਣ ਦੇ ਕਰਕੇ ਡੇਰਾਬੱਸੀ ਤਹਿਸੀਲ 'ਚ ਰਜਿਸਟਰੀ ਕਰਵਾਉਣ ਲਈ ਲੋਕਾਂ ਦੇ ਹਜੂਮ ਲੱਗੇ ਹੋਏ ਨੇ। ਆਨਲਾਈਨ ਸਮਾਂ ਲੈਣ ਵਾਲੇ ਇੱਕ ਸੌ ਤਰਵੰਜਾ ਸਲਾਟ ਅਠਾਈ ਫਰਵਰੀ ਤੱਕ ਭਰੇ ਗਏ ਨੇ। ਇਸ ਕਾਰਨ ਲੋਕਾਂ 'ਚ ਹੁਣ ਅਠਾਈ ਫਰਵਰੀ ਤੱਕ ਦਾ ਸਮਾਂ ਨਾ ਮਿਲਣ ਕਰਕੇ ਰੋਸ ਵੀ ਪਾਇਆ ਜਾ ਰਿਹਾ। ਲੋਕਾਂ ਨੇ ਪੰਜਾਬ ਸਰਕਾਰ ਤੋਂ ਰਜਿਸਟਰੀ ਕਰਵਾਉਣ ਲਈ ਸਮਾਂ ਹੋਰ ਵਧਾਉਣ ਦੀ ਮੰਗ ਵੀ ਕੀਤੀ ਹੈ। ਜਾਣਕਾਰੀ ਅਨੁਸਾਰ ਹਲਕਾ ਡੇਰਾਬੱਸੀ ਦੇ ਕਲੋਨਾਈਜ਼ਰਾਂ ਵੱਲੋਂ ਖੇਤਾਂ 'ਚ ਨਜਾਇਜ਼ ਕਲੋਨੀਆਂ ਬਿਨਾਂ ਕਿਸੇ ਮਨਜ਼ੂਰੀ ਤੋਂ ਕੱਟੀਆਂ ਹੋਈਆਂ ਨੇ। ਇਸ ਕਰਕੇ ਸਰਕਾਰ ਤੇ ਲੋਕਾਂ ਨੂੰ ਕਲੋਨਾਈਜ਼ਰਾਂ ਵੱਲੋਂ ਕਰੋੜਾਂ ਦਾ ਚੂਨਾ ਲਗਾਇਆ ਗਿਆ ਸੀ, ਜਿਸ ਨੂੰ ਗੰਭੀਰਤਾ ਨਾਲ ਦੇਖਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਰਜਿਸਟਰੀਆਂ ਕਰਵਾਉਣ ਲਈ ਐਨਓਸੀ ਦੀ ਸ਼ਰਤ ਲਗਾਈ ਗਈ ਸੀ ਅਤੇ ਨਜਾਇਜ਼ ਕਲੋਨੀਆਂ 'ਚ ਪਲਾਟ ਦੀਆਂ ਰਜਿਸਟਰੀਆਂ ਤੇ ਰੋਕ ਲਾ ਦਿੱਤੀ ਗਈ ਸੀ। ਕਲੋਨਾਈਜ਼ਰਾਂ ਦੀ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਦੀ ਮੰਗ ਤੇ ਸਰਕਾਰ ਨੇ ਪੰਜ ਸੌ ਗਜ ਤੱਕ ਦੇ ਪਲਾਟ ਅਤੇ ਨਜਾਇਜ਼ ਕਲੋਨੀਆਂ 'ਚ ਪਲਾਟਾਂ ਦੀਆਂ ਰਜਿਸਟਰੀਆਂ ਕਰਵਾਉਣ ਲਈ ਆਖਰੀ ਮਿਤੀ ਅਠਾਈ ਫਰਵਰੀ ਰੱਖੀ ਹੋਈ ਸੀ। ਜਾਣਕਾਰੀ ਅਨੁਸਾਰ ਡੇਰਾਬੱਸੀ ਤਹਿਸੀਲ 'ਚ ਇੱਕ ਸੌ ਪੰਜਾਹ ਸਲਾਟ ਨੇ ਅਤੇ ਤਿੰਨ ਸਲਾਟ ਤਤਕਾਲ ਲਈ ਨੇ, ਜਿਨ੍ਹਾਂ ਦੀ ਫੀਸ ਪੰਜ ਹਜ਼ਾਰ ਰੁਪਏ ਹੈ, ਜੋ ਅਠਾਈ ਫਰਵਰੀ ਤੱਕ ਫੁੱਲ ਨੇ, ਜਦੋਂ ਕਿ ਹਾਲੇ ਵੀ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਵੱਲੋਂ ਆਪਣੇ ਪਲਾਟਾਂ ਦੀਆਂ ਰਜਿਸਟਰੀਆਂ ਕਰਵਾਉਣੀਆਂ ਨੇ। ਸਥਾਨਕ ਲੋਕਾਂ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੋਂ ਮੰਗ ਕੀਤੀ ਹੈ ਕਿ ਇਸ ਦਾ ਸਮਾਂ ਵਧਾਉਣ ਤੇ ਤਾਂ ਜੋ ਲੋਕਾਂ ਨੂੰ ਆਪਣੀ ਸਾਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਨਿਵੇਸ਼ ਕਰਕੇ ਲਏ ਗਏ ਪਲਾਟ ਆਪਣੇ ਨਾਂ ਕਰਵਾ ਸਕਣ ਅਤੇ ਭਵਿੱਖ 'ਚ ਕਲੋਨਾਈਜ਼ਰਾਂ ਵੱਲੋਂ ਨਜਾਇਜ਼ ਕਲੋਨੀਆਂ ਕੱਟਣ ਤੇ ਪੂਰਨ ਤੌਰ ਤੇ ਰੋਕ ਲਗਾਈ ਜਾ ਸਕੇ। ਇਸ ਬਾਬਤ ਗੱਲ ਕਰਨ ਤੇ ਤਹਿਸੀਲ ਡੇਰਾਬੱਸੀ ਬਿਕਰਮ ਸਿੰਘ ਨੇ ਕਿਹਾ ਕਿ ਸਰਕਾਰ ਹੁਕਮਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇਗੀ, ਕਿ ਸਰਕਾਰੀ ਹੁਕਮਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇਗੀ। ਤਾਂ ਅਠਾਈ ਫਰਵਰੀ ਜਿਹੜੀ ਆ ਆਖਰੀ ਮਿਤੀ ਆ, ਅਠਾਈ ਫਰਵਰੀ ਤੋਂ ਬਾਅਦ ਉਹ ਸਕੀਮ ਜਿਹੜੀ ਆ ਖਤਮ ਹੋ ਜਾਵੇਗੀ। ਪਰ ਲੋਕਾਂ ਦੇ ਵੱਲੋਂ ਹੁਣ ਸਰਕਾਰ ਦੇ ਅੱਗੋਂ ਮੰਗ ਕੀਤੀ ਆ ਕਿ ਸਰਕਾਰ ਜਿਹੜੀ ਆ ਇਸ ਸਕੀਮ ਨੂੰ ਹੋਰ ਅੱਗੇ ਵਧਾਉਣ, ਤਾਰੀਖ ਹੋਰ ਅੱਗੇ ਵਧਾਉਣ, ਤਾਂ ਜੋ ਲੋਕ ਜਿਹੜੇ ਨੇ ਆਪਣੇ ਪਲਾਟ ਉਹ ਖਰੀਦ ਸਕਣ। ਜੋ ਪਲਾਟ ਕੱਟੇ ਹੋਏ ਨੇ, ਉਹਨਾਂ ਦੀ ਬਿਨਾਂ ਐਨਓਸੀ ਤੋਂ ਉਹ ਪਲਾਟ ਖਰੀਦ ਸਕਣ, ਤਾਂ ਜੋ ਲੋਕਾਂ ਨੂੰ ਥੋੜਾ ਬਹੁਤਾ ਪੈਸਾ ਬਚ ਸਕੇ, ਲੋਕਾਂ ਨੂੰ ਥੋੜੀ ਬਹੁਤੀ ਰਾਹਤ ਮਿਲ ਸਕੇ। ਤਾਂ ਦੇਖਣ ਵਾਲੀ ਗੱਲ ਹੈ ਕਿ ਆਖਰ ਹੁਣ ਸਰਕਾਰ ਇਹ ਰਜਿਸਟਰੀਆਂ ਦੇ ਉੱਤੇ ਜੋ ਸਕੀਮ ਸੀ ਐਨਓਸੀ ਦੀ, ਉਹ ਸਕੀਮ ਨੂੰ ਖਤਮ ਕਰਨ ਦੀ, ਜੋ ਐਨਓਸੀ ਸਕੀਮ ਖਤਮ ਕਰਨ ਦੀ ਜੋ ਮਿਤੀ ਸੀ, ਉਹ ਅੱਗੇ ਵਧਾਉਂਦੀ ਆ ਜਾਂ ਫਿਰ ਅਠਾਈ ਤਰੀਕ ਹੀ ਸਿਰਫ ਆਖਰੀ ਮਿਤੀ ਰੱਖੀ।